ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Onkar Singh plant info channel ਤੋਂ, ਤੇ ਮੈਂ ਤੁਹਾਨੂੰ ਛੋਟੀਆਂ ਛੋਟੀਆਂ ਜਾਣਕਾਰੀਆਂ ਦਿੰਦਾ ਰਹਿਣਾ ਖੇਤੀ ਦੇ ਨਾਲ ਰਿਲੇਟਡ। ਪਹਿਲਾਂ ਵੀ ਮੈਂ ਤੁਹਾਨੂੰ ਇਹ ਮਟਰ ਕਾਫੀ ਵਾਰ ਦਿਖਾਏ ਨੇ ਤੇ ਕੀ ਕੀ ਬਿਮਾਰੀਆਂ ਆਈਆਂ ਨੇ, ਕੀ ਗੱਲਬਾਤ ਸਾਰੀ ਅਸੀਂ ਦੱਸੀ ਹੈ ਵੀਡੀਓ ਦੇ ਵਿੱਚ। ਤੇ ਕਾਫੀ ਲੋਕਾਂ ਦੇ ਕਮੈਂਟ ਆਏ ਨੇ ਵੀ ਕਿਹੜੀ ਛਿੜਕੀਏ, ਕੀ ਕਰੀਏ। ਇਹ ਮਟਰ ਨੇ ਜਿਹੜੇ ਇਹ ਜ਼ਿਆਦਾ ਅਗੇਤੇ ਨਹੀਂ, ਪਹਿਲਾਂ ਮੈਂ ਹੁਣ ਡੇਟ ਭੁੱਲ ਗਿਆ, ਪਹਿਲਾਂ ਮੈਂ ਡੇਟ ਵੀ ਦੱਸੀ ਹੋਈ ਆ ਤੁਹਾਨੂੰ। ਲਗਭਗ ਇਹ ਮੇਰਾ ਖਿਆਲ ਆ ਵੀ 90 ਦਿਨ ਦੇ ਹੋ ਚੁੱਕੇ ਨੇ। ਬਾਕੀ ਇਹਦੇ ਵਿੱਚ ਕੀ ਆ, ਫਲੀਆਂ ਦੇ ਵਿੱਚ ਦਾਣਾ ਬਣਨ ਦੀ ਤਿਆਰੀ 'ਚ ਆ। ਦੇਖੋ ਜੀ, ਫਲੀਆਂ ਕਾਫੀ ਲੱਗ ਰਹੀਆਂ ਨੇ, ਦਾਣਾ ਬਣਨ ਦੀ ਤਿਆਰੀ 'ਚ ਆ। ਇਸ ਦੇ ਉੱਤੇ ਆਪਾਂ ਕੀ ਸਪਰੇਅ ਕਰਨੀ ਆ, ਕਿਵੇਂ ਪਾਣੀ ਲਾਉਣਾ, ਕੀ ਕਰਨਾ, ਅਸੀਂ ਤੁਹਾਨੂੰ ਇਹਦੇ ਬਾਰੇ ਅੱਜ ਜਾਣਕਾਰੀ ਦੇਵਾਂਗੇ। ਜਿਵੇਂ ਝਾੜ ਵਗੈਰਾ ਬਾਰੇ ਤਾਂ ਅਸੀਂ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ ਵੀ ਇੰਨਾ ਕੁ ਝਾੜ ਹੁੰਦਾ, ਐਵੇਂ ਹੁੰਦਾ। ਬਾਕੀ ਜ਼ਿਆਦਾ ਝਾੜ ਤਾਂ ਟਾਈਮ ਨਾਲ ਬੀਜੀ ਹੋਈ ਫਸਲ ਦਾ ਹੁੰਦਾ। ਜਿਹੜੀ ਮਟਰ ਦੀ ਪੋਜੀਸ਼ਨ ਆ, ਰੇਟ ਦੀ ਗੱਲ ਕਰੀਏ ਤਾਂ ਰੇਟ ਅੱਜ 15 ਦੇ ਲਗਭਗ ਆ। ਕਈ ਵਾਰੀ 5-4 ਰੁਪਏ ਵੱਧ ਜਾਂਦਾ, ਕਈ ਵਾਰੀ ਘੱਟ ਵੀ ਜਾਂਦਾ, ਪਰ ਸਾਨੂੰ ਉਮੀਦ ਆ ਵੀ ਇਸ ਦਾ ਰੇਟ ਇਹ ਵਧੀਆ ਦੇ ਵਿੱਚ ਆਉਣਗੇ। ਬਾਕੀ ਉਹ ਮੰਡੀ ਦੇ ਰੇਟਾਂ ਤੇ ਸਾਡੇ ਕੁਛ ਹੱਥ 'ਚ ਨਹੀਂ। ਹਰ ਟਾਈਮ ਜ਼ਿਮੀਂਦਾਰ ਤਾਂ ਮਤਲਬ ਇਹ ਕਹਿੰਦਾ ਵੀ ਮੈਂ ਵਧੀਆ ਰੇਟ ਦੇ ਵਿੱਚ ਫਸਲ ਆਵੇ, ਕੌਣ ਕਹਿੰਦਾ ਵੀ ਨਹੀਂ ਆ, ਨਾ ਆਵੇ ਸਾਡੀ ਫਸਲ ਰੇਟ 'ਚ ਜ਼ਿਆਦਾ ਪੈਸਿਆਂ ਦੀ ਹੋਵੇ। ਪਰ ਇਹਦੇ ਵਿੱਚ ਦੇਖੋ ਥੋੜ੍ਹਾ ਐਸਟੀਮੇਟ ਹੀ ਹੁੰਦਾ ਵੀ ਅਗੇਤਿਆਂ ਦਾ ਰੇਟ ਜਾਂ ਪਸੇਤਿਆਂ ਦਾ ਰੇਟ, ਹੋਰ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਵੀ ਜੇ ਤੁਸੀਂ ਕਹੋ ਵੀ ਕੋਈ ਬੰਦਾ ਇਹਦਾ ਪੱਕਾ ਹੀ ਹੁੰਦਾ ਵੀ ਜਿਹੜਾ ਤੁਹਾਨੂੰ ਸਹੀ ਜਾਣਕਾਰੀ ਦੇ ਦੇਵੇ ਵੀ ਇਸ ਟਾਈਮ 'ਤੇ ਇਹ ਰੇਟ ਆਊਗਾ। ਇਹ ਤਾਂ ਵਪਾਰੀਆਂ ਨੂੰ ਵੀ ਨਹੀਂ ਵੀਰੇ ਪਤਾ ਹੁੰਦਾ, ਇਹ ਤਾਂ ਮਟਰਾਂ ਦੀ ਆਉਣ 'ਤੇ ਆ। ਜੇਕਰ ਲੋਕ ਥੋੜ੍ਹੇ ਅਗੇਤੇ ਜ਼ਿਆਦਾ ਬੀਜ ਦਿੰਦੇ ਨੇ, ਫਿਰ ਜਦੋਂ ਇਕੱਠੇ ਮਟਰ ਮਾਰਕੀਟ ਦੇ ਵਿੱਚ ਆਉਂਦੇ ਨੇ ਤਾਂ ਰੇਟ ਡਾਊਨ ਹੋ ਜਾਂਦਾ। ਜੇਕਰ ਲੋਕ ਜ਼ਿਆਦਾ ਪਸੇਤੇ ਬੀਜਦੇ ਨੇ, ਫਿਰ ਪਸੇਤੇ ਜ਼ਿਆਦਾ ਬੀਜ ਦੇਣ, ਫਿਰ ਪਸੇਤੇ ਜਦੋਂ ਇਕੱਠੇ ਆਉਣਗੇ ਫਿਰ ਰੇਟ ਡਾਊਨ ਹੋ ਜਾਂਦਾ। ਇਹਦਾ ਮੇਨ ਗੱਲ ਇਹੀ ਹੈ ਵੀ ਜਦੋਂ ਮਾਰਕੀਟ ਦੇ ਵਿੱਚ ਜਿਹੜੀ ਵੀ ਚੀਜ਼ ਘੱਟ ਆਊਗੀ ਤਾਂ ਉਸ ਦਾ ਰੇਟ ਆਉਣਾ ਹੀ ਆਉਣਾ। ਟਾਈਮ ਟੇਬਲ ਦੇ ਨਾਲ ਇਸ ਦਾ ਕੁਛ ਨਹੀਂ ਪਤਾ ਲੱਗਦਾ। ਚਲੋ ਆਓ ਆਪਾਂ ਆਉਂਦੇ ਹਾਂ ਮੁੱਦੇ 'ਤੇ ਵੀ ਹੁਣ ਕੀ ਕਰੀਏ ਇਸ 'ਤੇ, ਕਿਸ ਚੀਜ਼ ਦੀ ਸਪਰੇਅ ਕਰਨੀ ਚਾਹੀਦੀ ਹੈ। ਦੇਖੋ ਜੀ, ਇਸ ਦੇ ਉੱਤੇ ਇੱਕ ਤਾਂ ਟੈਂਪਰੇਚਰ ਜ਼ਿਆਦਾ ਹਾਈ ਹੋ ਰਿਹਾ ਦਿਨ ਦਾ, ਇਸ ਕਰਕੇ ਜੇਕਰ ਤੁਸੀਂ ਆਪਣੀ ਜ਼ਮੀਨ ਮੁਤਾਬਕ ਦੇਖੋ ਤਾਂ ਇਸ ਨੂੰ ਹਲਕਾ ਪਾਣੀ ਲਾ ਦਿਓ।
ਇੱਕ ਜੀ ਬਾਕੀ ਇਸ ਦੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਜਿਵੇਂ ਆਪਾਂ ਕਹਿ ਦਈਏ ਵੀ ਤੇਲੇ ਵਗੈਰਾ ਨੂੰ ਮਾਰਨ ਵਾਸਤੇ ਤਾਂ ਉਸ 'ਤੇ ਇਮੀਡਾ ਕਲੋਰੋਪਰਾਈਡ ਦਾ ਸਪਰੇਅ ਕਰੋ ਜਾਂ ਥਾਇਓ 25% ਦਾ ਕਰ ਦਿਓ। ਇਹਦੀ ਡੋਜ਼ ਹੁੰਦੀ ਆ ਜਿਹੜੀ ਇੱਕ ਢੋਲੀ ਦੀ 15 ਤੋਂ 20 ਗ੍ਰਾਮ ਵਰਤਿਆ ਜਾਂਦਾ, 25 ਲੀਟਰ ਯਾਨੀ 1 ਗ੍ਰਾਮ 1 ਲੀਟਰ ਦਾ ਵਰਤਿਆ ਜਾਂਦਾ ਲਗਭਗ। ਅਤੇ ਨਾਲ ਆਪਾਂ ਹੁਣ ਕੀ ਕਰਨਾ ਤੇ ਨਾਲ ਆਪਾਂ ਕਰੋ ਜੀ 52 0 0 52 34। ਇਹਦੇ ਵਿੱਚ ਕੀ ਹੁੰਦਾ, ਜਿਹੜੀ 0 ਆ, 0 ਤਾਂ ਨਾਈਟ੍ਰੋਜਨ ਹੁੰਦੀ ਆ ਅਤੇ ਜਿਹੜੀ 52 ਹੈਗੀ ਉਹ ਫਾਸਫੋਰਸ ਹੁੰਦੀ ਆ ਅਤੇ ਬਾਕੀ ਜਿਹੜਾ 34 ਹੈਗਾ, 34 ਪਟਾਸ ਹੁੰਦਾ। ਪਟਾਸ ਦੀ ਇਸ ਟਾਈਮ ਕਾਫੀ ਲੋੜ ਹੈ ਇਸ 'ਤੇ। ਜੇਕਰ ਪਟਾਸ ਮਿਲੂਗਾ ਤਾਂ ਪਟਾਸ ਦੇ ਨਾਲ ਹੀ ਦਾਣਾ ਵਧੀਆ ਮੋਟਾ ਅਤੇ ਫਲੀ ਦੀ ਕੁਆਲਿਟੀ ਬਣਨੀ ਹੈ। ਬਾਕੀ ਇਸ ਟਾਈਮ ਫਸਲ ਨੂੰ ਗਰੋਥ ਕਰਾਉਣ ਦੀ ਲੋੜ ਨਹੀਂ ਹੁੰਦੀ। ਜੇਕਰ ਨਾਈਟ੍ਰੋਜਨ ਪਾਵਾਂਗੇ ਤਾਂ ਉਹ ਗਰੋਥ, ਨਾਈਟ੍ਰੋਜਨ ਵਾਲਾ ਸਾਲਟ ਛਿੜਕਾਂਗੇ ਤਾਂ ਉਸ ਦੇ ਨਾਲ ਗਰੋਥ ਹੋਊ। ਗਰੋਥ ਦੀ ਆਪਾਂ ਨੂੰ ਬਿਲਕੁਲ ਲੋੜ ਨਹੀਂ। ਆਪਾਂ ਨੂੰ ਹੁਣ ਜਿਹੜੀ ਜਿਵੇਂ ਵਿੱਚ ਵਿੱਚ ਜ਼ਿਮੀਂਦਾਰਾਂ ਦੇ ਫੁੱਲਾਂ ਵਾਸਤੇ, ਫੁੱਲ ਤਾਂ ਵੀਰੇ ਤੇ ਪਹਿਲਾਂ ਹੀ ਬਹੁਤ ਨੇ, ਮਤਲਬ ਅਸੀਂ ਇਹ ਕਹਿੰਦੇ ਹਾਂ ਵੀ ਇਸ ਦੇ ਨਾਲੋਂ ਅੱਧੇ ਫੁੱਲ ਹੀ ਚੜ੍ਹ ਜਾਣ ਪੂਰ ਤੇ ਵਧੀਆ ਗੱਲ ਹੈਗੀ, ਕਿਉਂਕਿ ਜਿੰਨੇ ਫੁੱਲ ਹੁੰਦੇ ਨੇ ਸਾਰੇ ਨਹੀਂ ਪੂਰ ਚੜ੍ਹਦੇ ਹੁੰਦੇ। ਫੇਰ ਜੇਕਰ ਜ਼ਿਆਦਾ ਫਲ ਆ ਜਾਵੇ ਤਾਂ ਫਿਰ ਫਲੀ ਦਾ ਸਾਈਜ਼ ਵੀ ਛੋਟਾ ਰਹਿ ਜਾਂਦਾ। ਇਸ ਕਰਕੇ ਇਸ 'ਤੇ ਸਾਡੇ ਮੁਤਾਬਕ ਬਹੁਤ ਜ਼ਿਆਦਾ ਫੁੱਲ ਨੇ, ਕੋਈ ਕਿਸੇ ਪ੍ਰਕਾਰ ਦੀ ਫੁੱਲਾਂ ਦੀ ਕਮੀ ਨਹੀਂ ਅਤੇ ਆਪਾਂ ਨੂੰ ਇਸ ਦੇ ਉੱਤੇ ਬਸ ਇਹ ਛਿੜਕਣ ਦੀ ਲੋੜ ਆ। ਬਾਕੀ ਜਦੋਂ ਆਪਾਂ ਦਵਾਈ ਛਿੜਕਣੀ ਆ, ਉਹ ਦਵਾਈ ਜਾਂ ਤਾਂ ਸਵੇਰ ਦੇ ਟਾਈਮ ਛਿੜਕੋ ਜਾਂ ਸ਼ਾਮ ਦੇ, ਕਿਉਂਕਿ ਇਸ ਦੇ ਉੱਤੇ ਮਧੂਮੱਖੀ ਬਹੁਤ ਕੰਮ ਕਰ ਰਹੀ ਹੈ। ਦੇਖੋ ਜੀ, ਪੋਲੀਨੇਸ਼ਨ ਦਾ ਕੰਮ ਜਿਹੜਾ ਕਰਦੀ ਆ ਉਹ ਮਧੂਮੱਖੀ ਕਰਦੀ ਆ। ਦੇਖੋ ਜੀ, ਆਹ ਮਧੂਮੱਖੀ ਲੱਗ ਰਹੀ ਹੈ। ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ, ਪੋਲੀਨੇਸ਼ਨ ਦਾ ਕੰਮ ਮਧੂਮੱਖੀ ਕਰ ਰਹੀ ਹੈ। ਦੇਖੋ ਜੀ, ਕਾਫੀ ਮੱਖੀਆਂ ਆਈਆਂ ਹੋਈਆਂ ਨੇ। ਇਸੇ ਕਰਕੇ ਅਸੀਂ ਇਸ 'ਤੇ ਸਿਫਾਰਸ਼ ਕਰਦੇ ਹਾਂ ਵੀ ਸ਼ਾਮ ਵੇਲੇ ਸਪਰੇਅ ਕਰੋ, ਜਦੋਂ ਮਤਲਬ ਸੂਰਜ ਨਾ ਹੋਵੇ, ਅਤੇ ਬਾਕੀ ਹਲਕਾ ਪਾਣੀ ਲਾ ਦਿਓ। ਬਾਕੀ ਤੁਸੀਂ ਜਿਹੜੀ ਵੀ ਕੋਈ ਸਪਰੇਅ ਕਰਨੀ ਆ, ਸਾਡੇ ਕਹਿਣ ਮੁਤਾਬਕ ਨਹੀਂ, ਤੁਸੀਂ ਆਪਣੀ ਫਸਲ ਦੇਖ ਕੇ ਕਰਨੀ ਆ ਵੀ ਆਪਣੀ ਫਸਲ ਕਿੰਨੇ ਦਿਨਾਂ ਦੀ ਹੈ, ਕੀ ਪੋਜੀਸ਼ਨ ਆ, ਤਕੜੀ ਆ ਫਸਲ, ਮਾੜੀ ਆ। ਜੇਕਰ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਚਾਹੁੰਦੇ ਹੋ ਕਈ ਵਾਰੀ, ਤਾਂ ਫਿਰ ਉਸ ਲਈ ਤੁਸੀਂ ਕਾਲ ਕਰ ਲਿਆ ਕਰੋ, ਕੋਈ ਦਿੱਕਤ ਨਹੀਂ ਵੀਰੇ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਜਿੰਨਾ ਕੁ ਸਾਨੂੰ ਪਤਾ ਉਨਾ ਕੁ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਤੇ ਬਾਕੀ ਹੋਰ ਕੋਈ ਇਸ ਟਾਈਮ ਦਿੱਕਤ ਨਹੀਂ। ਜਿਹੜੀ ਹੁਣ ਤੜਾਈ ਦੀ ਗੱਲ ਕਰਦੇ ਆ, ਉਹ ਵੀ ਤੜਾਈ ਵੀ ਤੁਸੀਂ ਆਪਣੇ ਹਿਸਾਬ ਨਾਲ, ਕਈ ਵਾਰ ਤਾਂ ਦੋ ਵਾਰ ਦੋ ਤੜਾਈਆਂ ਹੋ ਜਾਂਦੀਆਂ ਨੇ, ਪਰ ਜਿਹੜਾ ਹੁਣ ਮੌਸਮ ਗਰਮ ਦੱਸ ਰਿਹਾ, ਸਾਡੇ ਹਿਸਾਬ ਨਾਲ ਅਸੀਂ ਇੱਕ ਤੜਾਈ ਓ ਕਰਾਂਗੇ ਜੀ। ਮਤਲਬ ਜੇ ਤੁਸੀਂ ਦੇਖਿਆ ਜਾਵੇ ਤਾਂ ਇੱਕ ਤੜਾਈ ਕਰਕੇ ਕੁਛ ਨਹੀਂ ਰਹਿਣਾ, ਅਸੀਂ ਪਹਿਲੀ ਤੜਾਈ 'ਚ ਹੀ ਕਹਿ ਦਾਂਗੇ ਵੀ ਇਸ ਨੂੰ ਚੰਗੀ ਤਰ੍ਹਾਂ ਤੋੜ ਲਓ ਜਿਹੜਾ ਹੈਗਾ, ਕਿਉਂਕਿ ਇਕੱਠੇ ਹੀ ਹੋ ਜਾਊਗਾ ਤਿਆਰ। ਜਿਹੜਾ ਅਗੇਤਾ ਹੁੰਦਾ ਉਹ ਦੋ ਤੜਾਈਆਂ ਦੇ ਜਾਂਦਾ, ਕਈ ਵਾਰੀ ਤਿੰਨ ਵੀ ਦੇ ਜਾਂਦਾ। ਜਿਹੜਾ ਇਹ ਪਸੇਤਾ ਗਾ, ਇਹ ਤਾਂ ਇੱਕੇ ਤੜਾਈ ਦੇਊਗਾ। ਇਸ ਹਿਸਾਬ ਨਾਲ ਤੁਸੀਂ ਦੇਖੋ ਵੀ ਕਿੰਨਾ ਕੁ ਪੱਕਾ, ਕਿੰਨਾ ਕੁ ਉਹ ਆ, ਤੇ ਉਸ ਹਿਸਾਬ ਨਾਲ ਤੁਸੀਂ ਆਪਣੀ ਤੜਾਈ ਕਰ ਸਕਦੇ ਹੋ। ਬਾਕੀ ਤੁਸੀਂ ਆਪ ਸਮਝਦਾਰ ਹੋ, ਜਿਹੜੇ ਮਟਰ ਲਾਉਂਦੇ ਨੇ ਬੰਦੇ, ਉਹਨਾਂ ਨੂੰ ਤਾਂ ਸਾਰਾ ਪਤਾ ਹੀ ਆ। ਜੇਕਰ ਨਹੀਂ ਕੋਈ ਨਵਾਂ ਲਾਉਂਦਾ ਤਾਂ ਉਹ ਪੁਰਾਣੇ ਨੂੰ ਪੁੱਛ ਲਓ, ਪਿੰਡ ਦੇ ਵਿੱਚ ਕੋਈ ਨਾ ਕੋਈ ਹੁੰਦਾ। ਬਾਕੀ ਕੀ ਹੈ, ਜਿੰਨੀ ਕੁ ਸਾਡੇ ਲਵੇ ਜਾਣਕਾਰੀ ਹੁੰਦੀ ਆ, ਅਸੀਂ ਉਨੀ ਕੁ ਜਾਣਕਾਰੀ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ। ਦੇਖੋ, ਅਸੀਂ ਐਡੇ ਕੋਈ ਵੱਡੇ ਡਾਕਟਰ ਤਾਂ ਹੈਗੇ ਨਹੀਂ ਵੀ ਸਾਰੀ ਸਾਨੂੰ ਹੀ ਜਾਣਕਾਰੀ ਹੋਵੇ। ਜਿੰਨੀ ਕੁ ਸਾਨੂੰ ਹੁੰਦੀ ਆ, ਅਸੀਂ ਵੀਰੇ ਤੁਹਾਨੂੰ ਅੱਗੇ ਸ਼ੇਅਰ ਕਰ ਦਿੰਦੇ ਹਾਂ। ਤੇ ਜੇਕਰ ਤੁਹਾਨੂੰ ਵੀ ਕੋਈ ਜਾਣਕਾਰੀ ਹੁੰਦੀ ਹੈ ਤਾਂ ਤੁਸੀਂ ਵੀ ਸਾਡੇ ਨਾਲ ਗੱਲ ਕਰ ਸਕਦੇ ਹੋ। ਅਸੀਂ ਤੁਹਾਡੀ ਜਾਣਕਾਰੀ ਵੀ ਅੱਗੇ ਕਿਸਾਨ ਵੀਰਾਂ ਦੇ ਵਿੱਚ ਸ਼ੇਅਰ ਕਰ ਦਾਂਗੇ, ਜੇਕਰ ਉਹਨਾਂ ਦੇ ਕੋਈ ਕੰਮ ਦੀ ਗੱਲ ਹੋਊਗੀ। ਇਸ ਤਰ੍ਹਾਂ ਤੁਸੀਂ ਇਸ ਦੀ ਆਪਣੀ ਤੜਾਈ ਕਰ ਸਕਦੇ ਹੋ, ਤੜਾਈ ਕਰਕੇ ਮਾਰਕੀਟ ਦੇ ਵਿੱਚ ਲੈ ਕੇ ਜਾ ਸਕਦੇ ਹੋ। ਬਾਕੀ ਅੱਗੇ ਬੋਰੀਆਂ ਤੇ ਗੱਲ ਆ ਜਾਂਦੀ ਆ ਵੀ ਬੋਰੀਆਂ ਕਿਹੜੀਆਂ ਲਾਈਏ। ਬੋਰੀਆਂ ਵੀਰੇ ਤੁਸੀਂ ਆਪਣੀ ਮੰਡੀ ਦੇਖ ਕੇ ਲਾਉਣੀਆਂ ਨੇ। ਕਈ ਮੰਡੀਆਂ 'ਚ ਤਾਂ ਲਿਫਾਫਿਆਂ 'ਚ ਵੀ ਵਿਕਦਾ, ਕਈ 'ਚ ਬੋਰੀਆਂ 'ਚ ਵਿਕਦਾ। ਜਿਵੇਂ ਤੁਹਾਡੇ ਏਰੀਏ ਦੇ ਵਿੱਚ ਮੰਡੀ ਦੇ ਵਿੱਚ ਮਾਰਕੀਟ ਆ, ਉਸ ਤਰ੍ਹਾਂ ਤੁਸੀਂ ਇਸ ਦੀ ਪੈਕਿੰਗ ਕਰਕੇ। ਇੱਕ ਮੈਂ ਤੁਹਾਨੂੰ ਹੋਰ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜੇਕਰ ਤੁਹਾਡੇ ਲਵੇ ਟਾਈਮ ਹੋਵੇ ਨਾ, ਇਹਦੇ ਵਿੱਚ ਜਿਵੇਂ ਕੋਈ ਥੋੜ੍ਹਾ ਬਹੁਤਾ ਮਟਰ ਦੀ ਸਾਂਟੀ ਕਰਨੀ ਹੁੰਦੀ ਹੈ, ਉਹ ਨਿਕਲਦਾ ਤਾਂ 2-4 ਕਿਲੋ ਹੀ ਹੁੰਦਾ, ਜਿਵੇਂ ਇੱਕ ਬੋਰੀ ਮਗਰ ਕਿਲੋ ਅੱਧਾ ਕਿਲੋ ਹੀ ਨਿਕਲਦਾ ਹੁੰਦਾ, ਪਰ ਰੇਟ ਕਾਫੀ ਡਾਊਨ ਕਰ ਦਿੰਦਾ। ਇਸ ਲਈ ਮੈਂ ਜ਼ਿਮੀਂਦਾਰਾਂ ਨੂੰ ਕਹਿਣਾ ਚਾਹੁੰਦਾ ਵੀ ਥੋੜ੍ਹੀ ਕੁਆਲਿਟੀ ਬਣਾ ਕੇ ਮੰਡੀ ਦੇ ਵਿੱਚ ਲੈ ਕੇ ਜਾਇਆ ਕਰੋ। ਮਟਰ ਨਹੀਂ, ਹਰ ਇੱਕ ਚੀਜ਼ ਦੀ ਜਿੰਨੀ ਤੁਹਾਡੀ ਚੀਜ਼ ਦੀ ਕੁਆਲਿਟੀ ਹੋਊਗੀ, ਇੱਕ ਤਾਂ ਉਹ ਵਿਕ ਇੱਕ ਮਿੰਟ 'ਚ ਜਾਊਗੀ, ਛੇਤੀ ਵਿਕੂਗੀ। ਇੱਕ ਦੂਸਰੀ ਗੱਲ ਕੀ ਹੈ, ਤੁਹਾਡਾ ਹੱਥ ਫੇਰੇ ਦਾ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਹੋਣਾ, ਰੇਟ ਉਸ ਦਾ ਜਿਹੜਾ ਮਾਰਕੀਟ 'ਚ ਹੋਰਾਂ ਨਾਲੋਂ ਬਹੁਤ ਚੰਗਾ ਮਿਲਣਾ ਜੀ। ਇਹ ਗੱਲਾਂ ਦਾ ਤੁਸੀਂ ਕਈ ਜ਼ਿਮੀਂਦਾਰ ਜਿਹੜੇ ਪੁਰਾਣੇ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਨਵੇਂ ਨੇ ਉਹ ਸੋਚਦੇ ਨੇ ਵੀ ਆਪਾਂ ਵਿਚਾਲੇ ਸੈਂਟਰ 'ਚ ਐਵੇਂ ਖਰਾਬ ਪਾ ਦਿਓ, ਹੋਰ ਕਰ ਦਿਓ। ਇੱਦਾਂ ਦਾ ਕੰਮ ਨਾ ਕਰਿਆ ਕਰੋ, ਤੁਸੀਂ ਕੁਆਲਿਟੀ ਇਮਾਨਦਾਰੀ ਨਾਲ ਬਹੁਤ ਵਧੀਆ ਕੁਆਲਿਟੀ ਬਣਾ ਕੇ ਲੈ ਕੇ ਜਾਇਆ ਕਰੋ, ਤੁਹਾਨੂੰ ਰੇਟ ਚੰਗਾ ਮਿਲੂਏ। ਬਾਕੀ ਰੇਟ ਤਾਂ ਹੁਣ ਮਾਰਕੀਟ ਦੇ ਹਿਸਾਬ ਨਾਲ ਹੁੰਦਾ, ਪਰ ਦੂਸਰੇ ਨਾਲੋਂ ਜ਼ਿਆਦਾ ਮਿਲਦਾ ਜੇਕਰ ਤੁਸੀਂ ਵਧੀਆ ਕੁਆਲਿਟੀ ਬਣਾ ਕੇ ਲੈ ਕੇ ਜਾਂਦੇ ਹੋ।
ਇੰਨਾ ਕੁਛ ਕਹਿੰਦਾ ਹੋਇਆ ਜੇਕਰ ਕੁਛ ਗਲਤ ਬੋਲ ਗਿਆ ਤਾਂ ਮਾਫ ਕਰਨਾ। ਤੁਹਾਡਾ Onkar Singh. ਧੰਨਵਾਦ ਜੀ।